ਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਹੋ ਸਾਰੇ? ਅੱਜ ਆਪਾਂ ਪਹੁੰਚੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਅੱਜ ਤਰੀਕ ਹੈਗਾ ਜੀ 1, 12ਵਾਂ ਮਹੀਨਾ 2025 ਹੈ ਜੀ। ਅੱਜ ਤੁਹਾਨੂੰ ਟਰੈਕਟਰ ਦਿਖਾਵਾਂਗੇ ਜੀ 6 ਟਰੈਕਟਰ, ਬਹੁਤ ਵਧੀਆ ਨੇ ਜੀ। ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ। YouTube channel ਆਪਣਾ Farmer King 911। ਟਰੈਕਟਰ ਬਾਈ ਇਹ ਬਰਨਾਲਾ ਜੀ ਟਰੈਕਟਰ ਮੰਡੀ 'ਚ ਖੜੇ ਨੇ। ਜੇ ਆਪਾਂ ਊਂ ਲੈਣੇ ਹੋਣ ਟਰੈਕਟਰ, ਇਹ ਪੱਖੋਕੈਂਚੇ ਹੁੰਦੇ ਆ ਬਾਈ ਜੀ, ਠੀਕ ਹੈ। ਬਾਈਆਂ ਨੂੰ ਮਿਲ ਕੇ ਟਰੈਕਟਰ ਆਪਾਂ ਲੈ ਸਕਦੇ ਹਾਂ। ਤੇ ਵੀਡੀਓ ਨੂੰ ਸਾਰੀ ਦੇਖਿਓ, ਸਾਰੇ ਟਰੈਕਟਰ ਦੇਖਿਓ ਜੀ, ਪੂਰੇ ਵਧੀਆ ਟਰੈਕਟਰ ਤੁਹਾਨੂੰ ਦਿਖਾਵਾਂਗੇ। ਆ ਜਾਓ ਜੀ ਬਰਨਾਲੇ ਦੀ ਮੰਡੀ ਦੇ ਵਿੱਚ। ਵੀਡੀਓ ਨੂੰ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਨਾ ਜੀ। ਇਹ ਮੰਡੀ ਹਰ ਸੋਮਵਾਰ ਨੂੰ ਲੱਗਦੀ ਹੈ ਜੀ ਬਰਨਾਲੇ ਸਬਜ਼ੀ ਮੰਡੀ ਦੇ ਕੋਲੇ ਬਿਲਕੁਲ। ਆ ਜਾਓ ਜੀ ਮੰਡੀ ਦੇ ਵਿੱਚ, ਦਿਖਾਈਏ ਤੁਹਾਨੂੰ ਟਰੈਕਟਰ। ਆ ਜਾਓ ਮਿੱਤਰੋ। ਹਾਲ ਸਾਰਿਆਂ ਨੂੰ। ਆਪਾਂ ਪਹੁੰਚੇ ਹਾਂ ਜੀ ਅੱਜ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਇਹ ਮੰਡੀ ਜੀ ਹਰ ਸੋਮਵਾਰ ਨੂੰ ਲੱਗਦੀ ਹੈ ਜੀ। ਇਹ ਮੰਡੀ ਸਬਜ਼ੀ ਮੰਡੀ ਦੇ ਨੇੜੇ ਹੈ ਜੀ। ਅੱਜ ਤਰੀਕ ਹੈਗੀ ਜੀ 1, 12ਵਾਂ ਮਹੀਨਾ ਜੀ 2025 ਆ। ਅੱਜ ਤੁਹਾਨੂੰ ਟਰੈਕਟਰ ਦਿਖਾਵਾਂਗੇ ਜੀ ਬਹੁਤ ਵਧੀਆ, ਛੇ ਟਰੈਕਟਰ ਦਿਖਾਵਾਂਗੇ ਜੀ ਪੂਰੇ ਘੈਂਟ ਨਜ਼ਾਰੇਦਾਰ। ਆਹ ਟਰੈਕਟਰ ਦੇਖੋ ਜੀ, ਪਹਿਲਾ ਨਿਊ ਹਾਲੈਂਡ 3730 ਟਰੈਕਟਰ ਹੈ ਜੀ, ਪੂਰਾ ਘੈਂਟ ਟਰੈਕਟਰ ਹੈ, 11 ਮਾਡਲ ਹੈ, 4,75,000 ਰੁਪਇਆ ਰੇਟ ਹੈ। ਪਾਵਰ ਸਟੀਅਰਿੰਗ ਹੈ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਪੂਰਾ ਵਧੀਆ ਜਚਿਆ ਹੋਇਆ ਟਰੈਕਟਰ ਹੈ। ਅਪੋਲੋ ਦੇ ਟਾਇਰ ਪਾਏ ਹੋਏ ਆ ਜੀ 16 9 28 ਦੇ। ਦੇਖੋ ਜੀ ਰਿਮ ਰੁਮ ਟਰੈਕਟਰ ਦੇ ਪੂਰੇ ਸੋਹਣੇ ਪਏ ਆ, ਦੱਸਣ ਦੀ ਲੋੜ ਨਹੀਂ। ਟਰੈਕਟਰ ਦੇਖੋ ਜੀ ਤੁਸੀਂ, ਕਿਆ ਬਾਤ ਹੈ ਜੀ। ਝੋਟਾ ਟਰੈਕਟਰ ਹੈ ਜੀ, ਸੀਟੀਆਂ ਮਾਰਦਾ ਜੀ, ਚਾਹੇ ਵਾਹ ਕੇ ਲੈ ਜਾਓ ਟਰੈਕਟਰ। ਕਰ ਦਿਓ ਵੀਡੀਓ ਨੂੰ ਸ਼ੇਅਰ ਜੀ। ਪਹਿਲੀ ਪਸੰਦ ਆ ਜ਼ਿਮੀਂਦਾਰਾਂ ਦੀ ਨਿਊ ਹਾਲੈਂਡ, ਤੁਸੀਂ ਦੇਖ ਸਕਦੇ ਹੋ 3630 ਪਲੱਸ TX। Video ਕਰ ਦਿਓ ਸ਼ੇਅਰ, ਲਾਈਕ। YouTube channel ਆਪਣਾ Farmer King 911, ਪੇਜ ਆ ਜੀ ਪੰਜਾਬੀ ਯੋਧੇ ਨੂੰ ਫਾਲੋ ਕਰ ਦਿਓ। ਸਾਈਡ ਗੇਅਰ ਆ ਜੀ ਟਰੈਕਟਰ, ਬਹੁਤ ਹੀ ਸੋਹਣਾ ਟਰੈਕਟਰ ਹੈ ਜੀ, ਤੁਸੀਂ ਆਪ ਹੀ ਦੇਖ ਲਓ। ਟਰੈਕਟਰ ਹੈ ਪਾਵਰ ਸਟੀਅਰਿੰਗ ਹੈ ਜੀ, ਠੀਕ ਹੈ ਜੀ, ਪੂਰਾ ਘੈਂਟ ਟਰੈਕਟਰ ਹੈ। ਇੱਧਰ ਆ ਗਿਆ ਜੀ ਹੁਣ ਜੌਂਡੀਅਰ ਟਰੈਕਟਰ। ਇਹ ਦੇਖੋ ਜੀ ਤੁਸੀਂ, 9 ਮਾਡਲ ਟਰੈਕਟਰ ਹੈ ਜੀ, 4,75,000 ਬਾਈ ਆਪਣੇ ਰੇਟ ਕਰਦੇ ਆ। ਬਾਕੀ ਇਹਦਾ ਜੀ ਮੌਕੇ ਤੇ ਹੋ ਜੀ ਆਪਾਂ ਰੇਟ ਕਰਾਂਗੇ। ਟਰੈਕਟਰ ਦੇਖੋ ਜੀ, ਪਾਵਰ ਸਟੀਅਰਿੰਗ ਹੈ ਟਰੈਕਟਰ, ਸਾਈਡ ਗੇਅਰ ਹੈ, ਟਾਇਰ ਵਧੀਆ ਪਏ ਆ ਜੀ ਅਪੋਲੋ ਦੇ, ਵਧੀਆ ਕੰਪਨੀ ਦੇ ਟਾਇਰ ਪਏ ਵੇ ਬਾਈਆਂ ਦੇ 16 9 28 ਦੇ, ਜਮਾ ਨਵਿਆਂ ਵਾਂਗੂ ਟਾਇਰ ਆ ਜੀ। ਤੇ ਡਬਲ ਕਲੱਚ ਹੁੰਦੇ ਆ ਟਰੈਕਟਰ, ਤੁਹਾਨੂੰ ਪਤਾ ਹੀ ਆ। ਪੰਜਾਬ ਨੰਬਰ ਨੇ ਜੀ। ਡੈਕ ਡੁੱਕ ਪੂਰਾ ਵਧੀਆ ਲੱਗਿਆ ਹੋਇਆ। ਕਾਲੇ ਢੱਡ ਵਾਲਾ ਟਰੈਕਟਰ ਹੈ ਜੀ 5310, ਜਿਹਦੀ ਮਾਰਕੀਟ ਵੱਧ ਹੈ ਜੀ, ਤੁਸੀਂ ਦੇਖ ਸਕਦੇ ਹੋ। ਬੰਪਰ ਪੂਰਾ ਵਧੀਆ ਲੱਗਿਆ, ਮੂਹਰੇ ਬੈਟਰੀ ਹੋਈ ਹੋਈ ਹੈ ਜੀ, 5310 ਹੈ। ਲਓ ਵੀ ਮਿੱਤਰੋ, 2009 ਮਾਡਲ, 4,75,000 ਰੁਪਏ ਰੇਟ ਆ। ਧਾਲੀਵਾਲ ਲਿਖਿਆ ਹੋਇਆ ਸਾਡਾ ਗੋਪੀ ਆ ਟਰੈਕਟਰ, ਦੇਖ ਸਕਦੇ ਹੋ ਜੀ। ਵੀਡੀਓ ਕਰ ਦਿਓ ਸ਼ੇਅਰ। ਛਤਰੀ ਲੱਗੀ ਆ ਜੀ ਪੀਲੀ ਪੀਲੀ, ਦੇਖ ਸਕਦੇ ਹੋ ਜੀ। Side gear, ਘੈਂਟ ਆ, ਸਪੀਕਰ ਪੂਰੇ ਵਧੀਆ, ਉਧਰ ਡੈਕ ਪੂਰਾ ਸਿਰਾ ਲੱਗਿਆ ਹੋਇਆ ਜੀ, ਦੇਖ ਸਕਦੇ ਹੋ। ਟਾਇਰ ਪੂਰੇ ਸੋਹਣੇ ਆ। ਲਓ ਵੀ ਤੁਹਾਨੂੰ ਹੁਣ ਅਗਲਾ ਟਰੈਕਟਰ ਦਿਖਾਉਣੇ ਆ, ਸੋਨਾਲੀਕਾ। ਦੇਖ ਸਕਦੇ ਹੋ ਜੀ, ਸੋਨਾਲੀਕਾ ਟਰੈਕਟਰ ਹੈ ਜੀ। C8 ਦੇ ਟਾਇਰ ਬਿਲਕੁਲ ਨਵੇਂ ਟਾਇਰ ਹੈ ਜੀ, ਤੁਸੀਂ ਦੇਖ ਸਕਦੇ ਹੋ। ਟਾਇਰ ਹੈਗੇ ਜੀ ਇਹ 14 9 28 ਦੇ, ਬਹੁਤ ਹੀ ਵਧੀਆ ਮਜ਼ਬੂਤ ਟਾਇਰ ਪਾਇਆ ਬਾਈਆਂ ਨੇ। RX tractor ਹੈ ਜੀ, ਸਾਈਡ ਗੇਅਰ ਹੈ, ਔਰ ਰੇਸਾਂ ਰੂਸਾਂ ਪੂਰੀਆਂ ਸਿਰੇ ਦੀਆਂ ਨੇ ਜੀ। ਤੇ DI 750 RX ਦੇਖ ਸਕਦੇ ਹੋ ਜੀ, 16 ਮਾਡਲ ਹੈ, ਪਾਵਰ ਸਟੀਅਰਿੰਗ ਹੈ, ਟੌਪ ਮਾਡਲ ਹੈ ਟਰੈਕਟਰ ਜੀ। ਬੇਸ਼ੱਕ ਦੀ ਵਾਹ ਕੇ ਲੈ ਜਾਓ। 2016 ਮਾਡਲ ਹੈ, 4,75,000 ਰੁਪਇਆ ਰੇਟ ਹੈ। ਬਾਕੀ ਦਾ ਮੌਕੇ ਤੇ ਹੋ ਜੂ ਜਦੋਂ ਆਪਾਂ ਸੌਦਾ ਕਰਾਂਗੇ। ਦੇਖ ਸਕਦੇ ਹੋ ਜੀ, ਮੂਹਰੇ ਲੌਕ ਨਾਲ ਖੁੱਲਦਾ ਹੈਗਾ ਜੀ। ਸੋ ਦੇਖੋ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਪਾਵਰ ਸਟੀਅਰਿੰਗ ਹੈ ਜੀ, ਪੂਰਾ ਵਧੀਆ ਟਰੈਕਟਰ ਹੈ ਜੀ। 11 ਹਲਾਂ ਨੂੰ ਲੈ ਕੇ ਆਏ ਫਿਰਦਾ, 11 ਪਾ ਲਓ ਚਾਹੇ 13 ਪਾ ਲਓ। ਟਰੈਕਟਰ ਦੇਖੋ ਜੀ, ਸੋਨਾਲੀਕਾ 750, ਟੈਂਕੀ ਦੇ ਲੌਕ ਲੱਗਦਾ ਜੀ। ਇੱਧਰ ਵੀ ਦੇਖੋ, ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਵੀਡੀਓ ਨੂੰ ਸ਼ੇਅਰ ਲਾਈਕ ਲਾਜ਼ਮੀ ਕਰਨਾ ਜੀ। ਇੱਧਰ ਆ ਗਿਆ ਮਿੱਤਰੋ ਫਾਰਮ ਟਰੈਕ 60। ਇਹਨਾਂ ਦੀ ਮਾਰਕੀਟ ਹੁਣ ਬਣੀ ਆ ਬਾਈ, ਪੂਰੀ ਫੁੱਲ ਮਾਰਕੀਟ ਬਣ ਗਿਆ ਟਰੈਕਟਰਾਂ ਦੀ 60 ਦੇ। ਦੇਖੋ ਜੀ, ਟਾਇਰ ਟੂਰ ਪੂਰੇ ਵਧੀਆ, 14 9 28 ਦੇ ਟਾਇਰ ਆ, ਪੂਰੇ ਘੈਂਟ ਟਾਇਰ ਹੈ ਜੀ, ਜਮਾ ਨਵੇਂ। ਦੇਖੋ ਜੀ, ਠੰਡੇ ਟਾਇਰ ਪਏ ਵੇ ਬਾਈਆਂ ਦੇ, ਬੈਟਰੀ ਧਰੀ ਵੀ ਹੈ ਜੀ। ਮੂਹਰਲੇ ਟਾਇਰ ਪੂਰੇ ਸਿਰੇ ਦੇ ਆ ਜੀ, ਪਾਵਰ ਸਟੀਅਰਿੰਗ ਹੈ ਜੀ। ਦੇਖ ਸਕਦੇ ਹੋ ਜੀ, ਫਾਰਮ ਟਰੈਕ 60, ਸੈਂਟਰ ਗੀਅਰ ਹੈ ਜੀ ਟਰੈਕਟਰ ਇਹ, ਤਿੰਨ ਸਿਲੰਡਰ ਹੈ ਤੇ 60 ਪਾਵਰ ਦਾ ਜੀ। 13 ਮਾਡਲ ਹੈ ਜੀ, 4,55,000 ਰੁਪਿਆ ਰੇਟ ਹੈ ਜੀ। ਬਾਕੀ ਮੌਕੇ ਤੇ ਹੋ ਜਾਊਗਾ ਜੀ, ਜਦੋਂ ਬਾਈ ਕਰਨਗੇ ਸੌਦਾ ਬਾਈਆਂ ਨਾਲ ਕਰਾਂਗੇ ਆਪਾਂ। ਲਾਜ਼ਮੀ ਆਓ ਜੀ, ਤੁਸੀਂ ਬਰਨਾਲੇ ਦੀ ਮੰਡੀ 'ਚ ਖੜੇ ਆ ਜੀ ਟਰੈਕਟਰ ਇਹ। ਇਹ ਜੇ ਤੁਸੀਂ ਬਾਈ ਜੀ ਹਰ ਵਕਤ ਟਰੈਕਟਰ ਲੈਣ ਆਉਣਾ ਗਾ, ਇਹ ਪੱਖੋਂ ਕੈਂਚੀ ਖੜੇ ਹੁੰਦਾ ਟਰੈਕਟਰ, ਪੱਖੋਂ ਕੈਂਚੀ ਬਾਈਆਂ ਕੋਲੇ। ਲਓ ਵੀ ਟਰੈਕਟਰ ਚੱਕ ਲਓ, ਬਹੁਤ ਵਧੀਆ ਟਰੈਕਟਰ ਨੇ, ਇੱਕ ਨੰਬਰ ਟਰੈਕਟਰ ਨੇ, ਕੋਈ ਲਾਂਭਾ ਨਹੀਂ ਆਉਣਾ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ। ਆਹ ਦੇਖੋ ਜੀ, 60 ਪਾਵਰ ਦਾ ਟਰੈਕਟਰ ਹੈ, ਪੂਰਾ ਘੈਂਟ। ਲਓ ਜੀ ਮਿੱਤਰੋ, ਦੇਖ ਸਕਦੇ ਹੋ ਟਰੈਕਟਰ, ਕਿਆ ਬਾਤ ਹੈ। ਇੰਜਣ ਉਂਜਣ ਦਿਖਾ ਦੇ ਬਾਈ ਪੂਰਾ ਵਧੀਆ। ਦੇਖੋ ਬਾਈ, ਚੌ ਨਹੀਂ ਲੱਗੀ ਟਰੈਕਟਰ ਨੂੰ ਤੁਸੀਂ, ਪਾਵਰ ਪੂਰਾ ਐਨ ਪੂਰਾ ਵਧੀਆ ਟਰੈਕਟਰ ਹੈ। ਇੱਕ ਹੋਰ ਆ ਗਿਆ ਜੀ ਆਪਣਾ ਕੋਲ ਟਰੈਕਟਰ, ਉਹ ਵੀ ਤੁਹਾਨੂੰ ਦਿਖਾਵਾਂਗੇ। 750 ਹੋਰ ਆ ਗਿਆ ਜੀ ਇੱਧਰ। ਆਹ ਦੇਖ ਸਕਦੇ ਹੋ ਜੀ ਟਰੈਕਟਰ, ਇਹਦੇ ਵੀ ਟਾਇਰ ਵਧੀਆ ਪਏ ਆ ਜੀ, 66 ਦੇ ਟਾਇਰ ਇਹਦੇ ਆ, ਦੇਖ ਸਕਦੇ ਹੋ।
ਨਾਲ ਦੇ ਟਾਇਰ।
ਨਾਲ ਦੇ ਟਾਇਰ ਆ ਜੀ, ਜਮਾਂ ਨਾਲ ਦੇ ਆ ਟਾਇਰ ਟਰੈਕਟਰ ਦੇ, ਤਾਂ ਹੀ ਟਾਇਰ ਨਵੇਂ ਨਹੀਂ ਪਏ, ਘਸੇ ਵੇ ਟਾਇਰ ਆ ਥੋੜੇ ਜਿਹੇ, ਜਮਾਂ ਨਾਲ ਦੇ ਟਾਇਰ ਆ। ਤੇ ਇਹ ਵੀ ਸਾਈਡ ਗੇਅਰ ਆ ਜੀ, ਤੁਸੀਂ ਦੇਖ ਸਕਦੇ ਹੋ।
ਟਰੈਕਟਰ ਤੇ ਲਾਈਟਾਂ ਲੂਟਾਂ ਪੂਰੇ ਵਧੀਆ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਬਾਈ ਜੀ। ਟਰੈਕਟਰ ਕੁਝ ਘੰਟੇ ਹੀ ਚੱਲਿਆ ਹੋਇਆ ਜੀ, ਕਿਸੇ ਵਧੀਆ ਬੰਦੇ ਕੋਲ ਆਇਆ ਹੋਇਆ ਟਰੈਕਟਰ। 750 RX CM series Sonalika. ਦੇਖੋ ਜੀ, ਮਿੱਡੀ 16 ਜਿਹੜਾ ਆਪਣਾ ਪਹਿਲਾਂ ਚੱਲਦੇ ਸੀ ਪੂਰੇ ਵਧੀਆ ਟਰੈਕਟਰ, ਹੁਣ ਵੀ ਚੱਲਦੇ ਆ। 17 ਮਾਡਲ, 5,05,000 ਰੁਪਇਆ ਬਾਈ ਰੇਟ ਕਰਦੇ ਆ ਜੀ। ਤੁਸੀਂ ਦੇਖ ਸਕਦੇ ਹੋ ਟਰੈਕਟਰ ਦਾ, ਸਾਫ਼ ਪਿਆ ਟਰੈਕਟਰ, ਪੂਰਾ ਸੋਹਣਾ ਟਰੈਕਟਰ ਪਿਆ, ਛਾਤਰੀ ਲੱਗੀ ਆ, ਡੈਕ ਡੁੱਕ ਲਵਾ ਕੇ ਐਨ ਤੋਹਫਾ ਹੀ ਬਣ ਜੂ। ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ ਬਈ। ਰੰਗ ਰੁੰਗ ਦੇਖੋ ਬਈ, ਪੂਰਾ ਵਧੀਆ ਪਿਆ ਗਾ, ਕਿਤੋਂ ਕੋਈ ਵੀ ਝਰੀਟ ਨਹੀਂ ਲੱਗੀ ਟਰੈਕਟਰ ਦੇ। ਪਾਵਰ ਸਟੀਅਰਿੰਗ ਹੈ ਜੀ, ਦੇਖ ਸਕਦੇ ਹੋ। ਲਓ ਵੀ ਮਿੱਤਰੋ, 750 ਸੋਨਾਲੀਕਾ, ਇਹਦੀ ਮਾਰਕੀਟ ਦਾ ਤੁਹਾਨੂੰ ਪਤਾ ਬਈ ਫੁੱਲ ਹੈ। ਇਹ ਟਰੈਕਟਰ ਭੂੰਗ ਵਾਲੀਆਂ ਟਰਾਲੀਆਂ ਤੇ ਕੰਮ ਕਰਦਾ, ਵਾਹੁਣ ਤੇ ਕੰਮ ਕਰਦਾ, ਭੱਠੇ ਵਾਲਿਆਂ ਕੋਲ, ਸਾਰਿਆਂ ਕੋਲੇ ਸੋਨਾਲੀਕਾ ਚੱਲਦਾ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਆ। ਸੋਨਾਲੀਕਾ ਤੇ 855, ਬਸ ਇਹ ਟਰੈਕਟਰ ਫੇਲ ਹੋਣ ਵਾਲੇ ਨਹੀਂ ਹੈਗੇ ਬਾਈ। ਦੇਖ ਸਕਦੇ ਹੋ ਡਬਲ ਕਲੱਚ, ਦੇਖੋ ਜੀ ਕਿਆ ਬਾਤਾਂ ਨੇ ਜੀ ਟਰੈਕਟਰ ਦੀਆਂ। ਮਰਗਾਟ ਮਰਗੂਟ ਦੇਖੋ ਜੀ, ਜਮਾ ਇੱਕ ਟਾਂਕਾ ਵੀ ਨਹੀਂ ਲੱਗਿਆ, ਤੁਸੀਂ ਦੇਖ ਸਕਦੇ ਹੋ ਜੀ। ਜਮਾ ਉਹੋ ਜਿਹੇ ਪੈ ਗਿਆ ਜਿਹੇ ਏਜੰਸੀ ਤੋਂ ਲਿਆਂਦੇ ਹੁੰਦੇ ਆ ਮਰਗਾਟ ਬਾਈਆਂ ਦਾ। ਜਿਹਦੇ ਕੋਲ ਟਰੈਕਟਰ ਸੀ ਪਹਿਲਾਂ, ਇਹ ਸਾਂਭ ਕੇ ਬਾਹਲਾ ਜ਼ਿਆਦਾ ਰੱਖਿਆ ਹੋਇਆ, ਦੇਖ ਸਕਦੇ ਹੋ ਟਰੈਕਟਰ। ਲਓ ਵੀ ਮਿੱਤਰੋ, ਹੁੱਕ ਹੱਕ ਦੇਖੋ ਬਈ ਟਰੈਕਟਰ ਦੀ ਕਿੰਨੀ ਨਿੱਗਰ ਹੁੰਦੀ ਆ। ਆਹ ਲੱਗਿਆ ਬਈ ਡਿਸਟ੍ਰੀਬਿਊਟਰ ਬਾਈ ਡਬਲ, ਆਹ ਦੇਖ ਸਕਦੇ ਹੋ। ਕੁਛ ਮਰਜ਼ੀ ਪਾਓ ਟਰੈਕਟਰ ਮਗਰ ਤੁਸੀਂ, ਡਰਾਵਲ ਪੂਰੀ ਵਧੀਆ ਰੀਜਨਲ ਆ, ਪੂਰਾ ਐਨ ਘੈਂਟ ਆ ਜੀ ਕੰਮ, ਸਿਰਾ ਲੱਗਿਆ ਪਿਆ ਸੀ ਟਰੈਕਟਰ ਦਾ। ਬਸ ਹੁਣ C8 ਦੇ ਟਾਇਰ। ਲਓ ਵੀ ਇੱਕ ਇੱਧਰ ਆ ਗਿਆ ਬਾਈ ਜੀ, ਹੁਣ 960 ਸਵਰਾਜ ਆ ਗਿਆ ਜੀ, 960 FE। ਇਹ 855 ਨਾਲ ਥੋੜਾ ਜਿਹਾ ਲੰਮਾ ਹੁੰਦਾ ਟਰੈਕਟਰ ਜੀ। ਟਰੈਕਟਰ ਦੇਖੋ ਜੀ ਤੁਸੀਂ, ਪਹਿਲਾਂ ਤਾਂ ਸਾਰਾ ਟਰੈਕਟਰ ਦੇਖੋ। 17 ਮਾਡਲ ਹੈ ਜੀ, 5,65,000 ਰੁਪਇਆ ਰੇਟ ਹੈ। 17 ਮਾਡਲ, 5,65,000 ਰੁਪਇਆ ਰੇਟ ਹੈ। ਟਰੈਕਟਰ ਦੇਖੋ ਜੀ ਪਹਿਲਾਂ ਤੁਸੀਂ ਸਾਰਾ ਕਰੋ ਚੈੱਕ, ਕਰਾ ਦੇ ਬਾਈ ਸਾਹਿਬ ਚੈੱਕ ਟਰੈਕਟਰ। ਸੀਸਾ ਲੱਗਿਆ ਜੀ, ਸਲਾਂਸਰ ਪੂਰਾ ਸਿਰੇ ਦਾ ਲੱਗਿਆ, ਤੁਸੀਂ ਦੇਖ ਸਕਦੇ ਹੋ ਜੀ, ਇਹਦੇ ਨਾਲ ਸਲਾਂਸਰ। ਕਿਆ ਬਾਤ ਹੈ ਜੀ, ਤੋਹਫਾ ਟਰੈਕਟਰ ਹੈ ਜੀ, ਆਪਣੇ ਜ਼ਿਮੀਂਦਾਰਾਂ ਦੀ ਪਹਿਲੀ ਪਸੰਦ ਹੈ ਜੀ ਟਰੈਕਟਰ ਇਹ। 960 ਹੋ ਗਿਆ, 963 ਹੋ ਗਿਆ, 855 ਹੋ ਗਿਆ, 969 ਹੋ ਗਿਆ, ਇਹਦਾ ਟਰੈਕਟਰ ਥੱਲੇ ਡਿੱਗਦੇ ਹੀ ਨਹੀਂ ਜੀ। ਦੇਖ ਸਕਦੇ ਹੋ ਟਰੈਕਟਰ ਪੂਰਾ ਐਨ ਕੋਕਾ ਪੀਸ ਆ ਜਾਲੀ ਵਾਲਾ, ਬਾਈ ਕਿਆ ਬਾਤ ਹੈ। ਆਹ ਟਰੈਕਟਰ 960 ਸਵਰਾਜ, 11 ਹਲ ਪਾ ਕੇ ਜਾਂਦਾ ਜਹਾਜ਼ ਵਾਂਗੂ ਵਾਹਣ ਵੀ ਦੀ, ਮੰਜੀ ਲਾ ਦੋ ਥੱਲੇ, ਚਲੋ ਜੀ। ਦੇਖ ਸਕਦੇ ਹੋ ਪਾਵਰ ਸਟੀਅਰਿੰਗ। ਇੱਧਰ ਦੇਖੋ ਜੀ, ਪੈਰ ਦਾ ਨੂੰ ਥਾਂ ਬਾਈਆਂ ਦਾ ਲਵਾਇਆ ਗਿਆ ਹੈ, ਸੈਂਟਰ ਗੇਅਰ ਹੈ। ਵੀਡੀਓ ਨੂੰ ਸ਼ੇਅਰ ਲਾਈਕ ਲਾਜ਼ਮੀ ਕਰ ਦਿਓ। ਆਹ ਟਾਇਰ ਦੇਖੋ ਜੀ, ਪੂਰੇ ਵਧੀਆ ਟਾਇਰ ਪਏ ਹੋਏ ਆ MRF ਦੇ, ਚਿੱਟੇ ਚਿੱਟੇ ਰਿਮ ਪਏ ਆ।
ਨਾਲ ਦੇ।
ਟਾਇਰ ਬਾਈ ਨਾਲ ਦੇ ਆ, ਜਮਾ ਨਾਲ ਦੇ ਆ ਟਾਇਰ, ਬਾਕੀ ਮੌਕੇ ਤੇ ਹੋ ਜੂ ਜੀ। ਠੀਕ ਹੈ ਜੀ, ਤੁਹਾਨੂੰ ਰੇਟ ਦੁਬਾਰੇ ਫੇਰ ਦੱਸਦੇ ਆ। ਇਹਦੇ ਡਬਲ ਡਿਸਟ੍ਰੀਬਿਊਟਰ ਡਬਲ ਲੱਗਿਆ ਹੋਇਆ ਜੀ ਬਾਈ, ਦਿਖਾ ਦੀ ਮਾੜਾ ਜਿਹਾ।
ਹਾਂਜੀ ਹਾਂਜੀ।
ਤੇ ਇਹਦਾ ਰੇਟ ਤੁਹਾਨੂੰ ਦੱਸਦੇ ਆ ਜੀ ਦੁਬਾਰੇ ਫੇਰ। 17 ਮਾਡਲ, 5,65,000 ਰੁਪਏ ਰੇਟ ਆ ਬਈ। ਟਰੈਕਟਰ ਦੇਖੋ ਜੀ, ਸੀਟ ਸੂਟ ਬਾਈ ਨਾਲ ਦੀ ਆ, ਜਿਹੜੀ ਆ ਸੀਟ ਆ ਨਾਲ ਦੀ ਹੈਗੀ ਏਜੰਸੀ ਵਾਲਿਆਂ ਦੀ, ਉਹ ਦੇਖ ਸਕਦੇ ਹੋ ਜੁਕਰ ਪਿਆ ਸਾਰਾ ਕੁਝ ਆ। ਆਹ ਸਾਰੀਆਂ ਜਿਹੜੀਆਂ ਨੇ ਆਪਣੀਆਂ ਚਟਾਂ ਜਿਹੀਆਂ ਲੱਗੀਆਂ ਹੋਈਆਂ, ਸਾਰੇ ਨਾਲ ਦੀਆਂ ਨੇ। ਦੇਖੋ ਜਿੱਥੇ ਆਪਣੀ ਵਾਰੰਟੀ ਵਾਰਨਿੰਗ ਲਿਖੀ ਹੁੰਦੀ ਆ। ਠੀਕ ਆ ਜੀ, ਮਰਗਾਟ ਬਹੁਤ ਸੋਹਣੇ ਆ ਜੀ।
ਇੱਕ ਤੋਂ ਵੀ ਨਹੀਂ ਜੀ ਮਰਗਾੜ ਕਰਿਆ। ਦੇਖ ਸਕਦੇ ਹੋ ਜੀ, ਫਿਟਿੰਗ ਫੁਟਿੰਗ ਲਾਈਟਾਂ ਦੀ ਪੂਰੀ ਵਧੀਆ ਸਿਰੇ ਦੀ ਪਈ ਆ ਟਰੈਕਟਰ ਦੀ। ਦੇਖੋ ਜੀ ਵੀਡੀਓ ਦੇ ਵਿੱਚ, ਹਾਂ, ਕਿਆ ਬਾਤ ਹੈ ਜੀ। ਪੂਰਾ ਕੋਕਾ ਪੀਸ ਆ ਜੀ, ਮੰਡੀ 'ਚ ਇੱਕੋ ਹੀ ਹੈ ਇਹ 960 ਟਰੈਕਟਰ। FE 960 ਮੰਡੀ 'ਚ ਇੱਕੋ ਹੀ ਹੈ ਜੀ ਇਹ ਟਰੈਕਟਰ। ਦੇਖ ਸਕਦੇ ਹੋ, ਬਹੁਤ ਵਧੀਆ ਟਰੈਕਟਰ ਹੈ, ਘੈਂਟ ਆ ਬਈ ਟਰੈਕਟਰ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਇਹ ਟਰੈਕਟਰ ਫੋਨ ਨੰਬਰ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਆਪਣਾ ਫੋਨ ਨੰਬਰ ਵੀਰੇ ਕਿੰਨਾ?
98155।
ਲਓ ਵੀ, 98155।
74755।
74755, ਇਹ ਨੰਬਰ ਤੇ ਸੰਪਰਕ ਕਰਿਓ ਤੇ ਬਾਈਆਂ ਨੂੰ ਨੰਬਰ ਲਾਇਓ, ਟਰੈਕਟਰ ਦੇਖਿਓ, ਟਰੈਕਟਰ ਖਰੀਦ ਕੇ ਲਿਆਇਓ। ਠੀਕ ਹੈ ਜੀ, ਮਾੜਾ ਮੋਟਾ ਜਿਹੜਾ ਰਹਿ ਗਿਆ ਉਹ ਮੌਕੇ ਤੇ ਹੋ ਜਾਊਗਾ। ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਇਹ ਟਰੈਕਟਰ ਪੱਖੋਂ ਕੈਂਚੀ ਖੜੇ ਹੁੰਦੇ ਆ ਜੀ। ਜਦੋਂ ਆਪਾਂ ਬਰਨਾਲੇ ਤੋਂ ਜਾਂਦੇ ਆ, ਉਰਲੀ ਬਾਈਪਾਸ ਨਾਲ ਜਾਓ, ਬਸ ਸਿੱਧੇ ਹੀ ਵਗ ਜਾਓ ਭਦੌੜ ਨੂੰ ਜਾਂਦੇ ਆ ਜਦੋਂ, ਬਸ ਉੱਥੇ ਹੜੰਬੇ 'ਚ ਬਣਦੇ ਆ, ਉੱਥੇ ਹੀ ਟਰੈਕਟਰ ਖੜੇ ਹੁੰਦੇ ਆ ਇਹ। ਲਓ ਵੀ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਣਾ ਨਾਂ ਕੀ ਆ?
ਗੱਗੂ।
ਲਓ ਵੀ ਗੱਗੂ, ਇਹ ਬਾਈ ਰਹਿੰਦਾ ਬਰਨਾਲੇ। ਇਹ ਦੋ ਬਾਈ ਨੇ ਆਪਣੇ।
ਉਹ ਬਾਈ ਦਾ ਨੰਬਰ ਹੈਗਾ 98150।
ਬਾਈ ਦਾ ਦੂਜੇ ਦਾ ਨੰਬਰ ਹੈਗਾ ਗਾ, ਜਿਹੜਾ ਉੱਥੇ ਰਹਿੰਦਾ ਗਾ ਪੱਖੋਂ ਕੈਂਚੀ ਟਰੈਕਟਰਾਂ ਕੋਲੇ, 98150।
75672।
75672। ਲੈ ਵੀ ਇਹ ਇੰਨੇ ਨੰਬਰ ਆ ਬਾਈਆਂ ਦਾ। ਜੇ ਕਿਸੇ ਨੇ ਟਰੈਕਟਰ ਲੈਣੇ ਆ, ਛੇ ਟਰੈਕਟਰ ਆ, ਕੋਈ ਮਰਜ਼ੀ ਲੈ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਆਪਣਾ YouTube channel ਆ ਜੀ Farmer King 911, ਉਹਨੂੰ ਬਾਈ ਸਬਸਕ੍ਰਾਈਬ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ। ਫੇਰ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ ਅਗਲੇ ਸੋਮਵਾਰ ਨੂੰ ਇਸੇ ਟਾਈਮ ਇਸੇ ਮੰਡੀ ਤੇ। ਓਕੇ ਬਾਈ, ਧੰਨਵਾਦ ਜੀ। ਵਧੀਆ ਜੀ ਮਿੱਤਰੋ, ਤੁਹਾਨੂੰ ਟਰੈਕਟਰ ਕਿਵੇਂ ਲੱਗੇ? ਜੇ ਵਧੀਆ ਲੱਗੇ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ, ਫੇਰ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਓਕੇ ਬਾਈ।